ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਜ਼ਿਲ੍ਹਾ ਮਾਨਸਾ ਦੇ ਪਿੰਡ ਚੱਕ ਭਾਈਕੇ ਦੀ। ਬੁਢਲਾਡੇ ਤੋਂ ਉੱਤਰ ਵਾਲੇ ਪਾਸੇ ਲਗਭਗ ਤਿੰਨ ਕਿਲੋਮੀਟਰ ਤੇ ਪਿੰਡ ਪੈਂਦਾ ਚੱਕ ਭਾਈਕੇ। ਸਰਦਾਰਾਂ ਦਾ ਪਿੰਡ ਆ ਚੱਕ ਭਾਈਕੇ। ਆਜੋ ਅੱਜ ਤੁਹਾਨੂੰ ਇਸ ਪਿੰਡ ਦੇ ਦਰਸ਼ਨ ਕਰਾਉਂਦੇ ਹਾਂ ਤੇ ਦਿਖਾਉਂਦੇ ਹਾਂ ਇਸ ਪਿੰਡ ਵਿੱਚ ਕੀ ਕੁਝ ਬਣਿਆ ਹੋਇਆ ਹੈ। ਆਜੋ ਚੱਲੀਏ ਬਾਈ। ਪਿੰਡ ਵਿੱਚ ਐਂਟਰ ਹੁੰਦੇ ਹੀ ਤੁਹਾਨੂੰ ਸਰਦਾਰ ਸੁਖਵਿੰਦਰ ਸਿੰਘ ਦੀ ਯਾਦ ਵਿੱਚ ਬਣਿਆ ਹੋਇਆ ਇੱਕ ਬਹੁਤ ਹੀ ਸ਼ਾਨਦਾਰ ਗੇਟ ਦਿਖਾਈ ਦੇਊਗਾ। ਤੇ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ, ਹੁਣ ਆਪਾਂ ਚੱਲਦੇ ਹਾਂ ਅੰਦਰਲੇ ਗੁਰੂ ਘਰ ਪਿੰਡ ਚੱਕ ਭਾਈਕੇ। ਬਹੁਤ ਸੋਹਣੀ ਇਮਾਰਤ ਬਣੀ ਹੋਈ ਹੈ। ਕਾਰ ਸੇਵਾ ਦਾ ਕੰਮ ਇੱਥੇ ਚੱਲ ਰਿਹਾ ਹੈ। ਇਹ ਹੈ ਚੱਕ ਭਾਈਕੇ ਦਾ ਅੰਦਰਲਾ ਗੁਰੂ ਘਰ। ਸ਼ਾਨਦਾਰ ਇਮਾਰਤ ਹੈ। ਆਓ ਅੰਦਰੋਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਦਰਬਾਰ ਸਾਹਿਬ ਦੇ। ਤੇ ਆਜੋ ਹੁਣ ਆਪਾਂ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰੂ ਘਰ ਦੇ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ ਪਿੰਡ ਚੱਕ ਭਾਈਕੇ, ਜਿੱਥੋਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਜਿਨ੍ਹਾਂ ਦੀਆਂ ਮਨੋਕਾਮਨਾਵਾਂ ਇਸ ਗੁਰੂ ਘਰ ਆ ਕੇ ਪੂਰੀਆਂ ਹੋ ਜਾਂਦੀਆਂ। ਆਜੋ ਬਾਈ ਆਪਾਂ ਸਰੋਵਰ ਵਿੱਚ ਹੱਥ ਪੈਰ ਧੋ ਕੇ ਤੇ ਅੰਦਰ ਚੱਲ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ। ਅੰਦਰੋਂ ਦਿਖਾਉਂਦੇ ਹਾਂ ਤੁਹਾਨੂੰ ਦਰਬਾਰ ਸਾਹਿਬ। ਬਹੁਤ ਸੁੰਦਰ ਤੇ ਬਹੁਤ ਹੀ ਰਮਣੀਕ ਜਗ੍ਹਾ ਤੇ ਉੱਤੇ ਇਹ ਗੁਰੂ ਘਰ ਬਣਿਆ ਹੋਇਆ ਹੈ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚਰਨ ਛੋਹ ਪ੍ਰਾਪਤ ਗੁਰੂ ਘਰ। ਆਜੋ ਅੰਦਰ ਚੱਲਦੇ ਹਾਂ, ਦਰਬਾਰ ਸਾਹਿਬ ਦੇ ਦਰਸ਼ਨ ਕਰੋ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਵੱਲ। ਇਹ ਬਹੁਤ ਹੀ ਸੋਹਣੀ ਇਮਾਰਤ ਬਣੀ ਹੋਈ ਹੈ ਲੰਗਰ ਹਾਲ ਦੀ। ਰਾਹ ਜਾਂਦੇ ਰਾਹਗੀਰ ਇੱਥੋਂ ਲੰਗਰ ਛਕ ਕੇ ਜਾਂਦੇ ਆ, ਚਾਹ ਪਾਣੀ ਪੀ ਕੇ। ਤੇ ਇੱਥੇ ਬਹੁਤ ਵੱਡੇ ਵੱਡੇ ਬਰੂਟੇ ਰੁੱਖ ਸ਼ਾਨਦਾਰ ਲੱਗੇ ਹੋਏ ਨੇ, ਗਾਵਾਂ ਰੱਖੀਆਂ ਹੋਈਆਂ ਗੁਰੂ ਘਰ। ਤੇ ਇਹ ਹੈ ਜੀ ਚੱਕ ਭਾਈਕੇ ਦਾ ਸਰਕਾਰੀ ਮਿਡਲ ਸਮਾਰਟ ਸਕੂਲ।
ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਬਣਿਆ ਹੋਇਆ ਇਹ ਚੱਕ ਭਾਈਕੇ ਦਾ ਮਿਡਲ ਸਕੂਲ ਹੈ ਤੇ ਇਸ ਦੇ ਨਾਲ ਹੀ ਇੱਥੇ ਬਾਈ ਬੱਚਿਆਂ ਦੇ ਸਕੇਟਿੰਗ ਵਾਸਤੇ ਬਹੁਤ ਸੋਹਣਾ ਗਰਾਊਂਡ ਬਣਿਆ ਹੋਇਆ ਹੈ, ਜੋ ਨੇੜੇ ਤੇੜੇ ਹੋਰ ਕਿਸੇ ਪਿੰਡ ਵਿੱਚ ਨਹੀਂ ਬਣਿਆ ਹੋਇਆ। ਸਕੇਟਿੰਗ ਕਰਨ ਵਾਲੇ ਬੱਚੇ ਇਹ ਜਗ੍ਹਾ ਆ ਕੇ ਪ੍ਰੈਕਟਿਸ ਕਰਦੇ ਨੇ। ਇਹ ਬਣੀ ਹੋਈ ਹੈ ਬਾਈ ਸਰਕਾਰੀ ਡਿਸਪੈਂਸਰੀ। ਇਹ ਬੱਸ ਸਟੈਂਡ ਦਿਖ ਰਿਹਾ ਤੁਹਾਨੂੰ ਚੱਕ ਭਾਈਕੇ ਦਾ ਤੇ ਅੱਗੇ ਤੁਹਾਨੂੰ ਸ਼ਹੀਦ ਹੌਲਦਾਰ ਸੁਖਵਿੰਦਰ ਸਿੰਘ ਜੀ ਦਾ ਬੁੱਤ ਬਣਿਆ ਹੋਇਆ ਨਜ਼ਰ ਆਏਗਾ, ਜੋ ਇਸ ਵੀਰ ਦੀ ਬਹਾਦਰੀ ਨੂੰ ਤਾਜ਼ਾ ਕਰਦਾ ਹੈ। ਸਰਦਾਰ ਸੁਖਵਿੰਦਰ ਸਿੰਘ ਜੀ ਦਾ ਬੁੱਤ ਬਹੁਤ ਸੋਹਣਾ ਸ਼ਾਨਦਾਰ ਬਣਿਆ ਹੋਇਆ ਪਿੰਡ ਚੱਕ ਭਾਈਕੇ। ਤੇ ਨਾਲ ਹੀ ਇਸ ਦੇ ਬਾਈ ਰਾਮਬਾਗ ਆ ਗਿਆ। ਸ਼ਮਸ਼ਾਨ ਘਾਟ ਵੀ ਕਹਿ ਦਿੰਦੇ ਆ ਤੇ ਪਿੰਡਾਂ ਵਿੱਚ ਇਸ ਨੂੰ ਰਾਮਬਾਗ ਵੀ ਕਹਿ ਦਿੰਦੇ ਆ। ਇਸ ਦੇ ਨਾਲ ਹੀ ਪਿੰਡ ਚੱਕ ਭਾਈਕੇ ਦੇ ਵਾਟਰ ਬਾਕਸ ਦੀਆਂ ਦੋ ਟੈਂਕੀਆਂ ਤੁਹਾਨੂੰ ਦਿਖ ਰਹੀਆਂ ਨੇ। ਚੱਕ ਭਾਈਕੇ ਵਿੱਚ ਆਰ ਓ ਸਿਸਟਮ ਵੀ ਲੱਗਿਆ ਹੋਇਆ ਹੈ। ਵਾਟਰ ਬਾਕਸ ਤੇ ਆਰ ਓ ਦਾ ਪਾਣੀ ਸਾਰੇ ਪਿੰਡ ਨੂੰ ਜਾਂਦਾ, ਸਪਲਾਈ ਹੁੰਦਾ। ਇਸ ਤੋਂ ਥੋੜ੍ਹੇ ਜਿਹੇ ਹੀ ਵਕਫੇ ਤੇ ਤੁਹਾਨੂੰ ਚੱਕ ਭਾਈਕੇ ਦਾ ਦੂਸਰਾ ਸ਼ਮਸ਼ਾਨ ਘਾਟ ਨਜ਼ਰ ਆ ਰਿਹਾ ਹੈ। ਤੇ ਆਜੋ ਹੁਣ ਬਾਈ ਤੁਹਾਨੂੰ ਚੱਕ ਭਾਈਕੇ ਵਿੱਚ ਇੱਕ ਬਣਿਆ ਹੋਇਆ ਬਹੁਤ ਵੱਡਾ ਵਿਸ਼ਾਲ ਦਰਵਾਜ਼ਾ ਕਹਿ ਲਓ, ਗੇਟ ਕਹਿ ਲਓ, ਉਹਦੇ ਦਰਸ਼ਨ ਕਰਾਉਂਦੇ ਹਾਂ, ਜੋ ਲਗਭਗ ਇਸ ਪਿੰਡ ਦੀ ਦਿੱਖ ਨੂੰ ਚਾਰ ਚੰਨ ਲਾ ਰਿਹਾ ਹੈ। ਦੂਰੋਂ ਦੇਖਣ ਵਿੱਚ ਇਹ ਕਿਲ੍ਹੇ ਨੁਮਾ ਲੱਗਦਾ ਹੈ ਤੇ ਭੁਲੇਖਾ ਪੈਂਦਾ ਹੈ ਕਿ ਜਿਵੇਂ ਕਿਲ੍ਹਾ ਬਣਿਆ ਹੋਵੇ। ਬਹੁਤ ਸੋਹਣਾ ਦਰਵਾਜ਼ਾ ਬਣਿਆ ਹੋਇਆ ਚੱਕ ਭਾਈਕੇ ਪਿੰਡ ਵਿੱਚ, ਇਹ ਕਿਲ੍ਹੇ ਦਾ ਭੁਲੇਖਾ ਪਾਉਂਦਾ ਹੈ ਜੀ। ਤੇ ਹੁਣ ਤੁਹਾਨੂੰ ਦਰਸ਼ਨ ਕਰਾ ਰਿਹਾ। ਇਹ ਬਾਈ ਪੁਰਾਣਾ ਬੱਸ ਸਟੈਂਡ, ਕਿਸੇ ਸਮੇਂ ਇੱਧਰ ਦੀ ਬੱਸਾਂ ਲੰਘਦੀਆਂ ਸੀ, ਹੁਣ ਸਾਹਮਣੇ ਸੜਕ ਸਿੱਧੀ ਬਣ ਗਈ। ਤੇ ਅੱਗੇ ਜਾ ਕੇ ਤੁਹਾਨੂੰ ਇੱਧਰ ਬਾਈ ਇੱਕ ਪਾਰਕ ਬਣਾਇਆ, ਬਹੁਤ ਸੋਹਣਾ ਪਾਰਕ ਹੈ, ਸੋਹਣਾ ਟੋਭਾ। ਇਸ ਦੀ ਟੋਭੇ ਦੀ ਖਾਸੀਅਤ ਇਹ ਹੈ, ਇਹਦੇ ਵਿੱਚ ਬਾਈ ਗੰਦਾ ਪਾਣੀ ਨਹੀਂ ਪੈਂਦਾ। ਤੇ ਆਜੋ ਹੁਣ ਤੁਹਾਨੂੰ ਪਿੰਡ ਚੱਕ ਭਾਈਕੇ ਦੀਆਂ ਗਲੀਆਂ ਦੇ ਦਰਸ਼ਨ ਕਰਾਉਂਦੇ ਆ। ਪੱਕੀਆਂ ਗਲੀਆਂ ਇੰਟਰਲੋਕ ਵਾਲੀਆਂ, ਲਗਭਗ ਸਾਰੇ ਪਿੰਡ ਵਿੱਚ ਇੰਟਰਲੋਕ ਲੱਗੀ ਹੋਈ ਹੈ, ਕੋਈ ਗਲੀ ਕੱਚੀ ਨਹੀਂ, ਸਾਰੀਆਂ ਗਲੀਆਂ ਤਕਰੀਬਨ ਪੱਕੀਆਂ। ਨਾਲੀਆਂ ਦਾ ਪ੍ਰਬੰਧ ਬਹੁਤ ਸ਼ਾਨਦਾਰ। ਸਰਦਾਰਾਂ ਦਾ ਪਿੰਡ ਹੈ ਇਹ, ਸਰਦਾਰਾਂ ਵਾਲਾ ਆਹ ਕੰਮ ਕੀਤਾ ਹੋਇਆ ਇਹਨਾਂ ਨੇ ਬਾਈ, ਕਿਲ੍ਹਾ ਨੁਮਾ ਬਣਾ ਕੇ ਦਰਵਾਜ਼ਾ ਬਣਾਇਆ ਕਿਸੇ ਵੀਰ ਨੇ, ਬਹੁਤ ਸੋਹਣੀ ਦਿੱਖ ਆ। ਰਾਜੇ ਮਹਾਰਾਜਿਆਂ ਦੇ ਮਹਿਲ ਦਾ ਭੁਲੇਖਾ ਪਾਉਂਦਾ ਹੋਇਆ ਇਹ ਦਰਵਾਜ਼ਾ ਪਿੰਡ ਚੱਕ ਭਾਈਕਿਆਂ ਦੀ ਸ਼ਾਨ ਨੂੰ ਵਧਾ ਰਿਹਾ ਹੈ। ਇਹ ਆ ਗਈ ਪਿੰਡ ਚੱਕ ਭਾਈਕਿਆਂ ਦੀ ਥਾਈ, ਜਿੱਥੇ ਅਕਸਰ ਹੀ ਅੱਗੇ ਬਰਾਤ ਆ ਕੇ ਬੈਠਦੀ ਸੀ ਤੇ ਸ਼ਾਦੀ ਵਿਆਹਾਂ ਵਿੱਚ ਇਸ ਥਾਈਆਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਸੀ। ਅੱਜ ਕੱਲ੍ਹ ਇਹਨਾਂ ਦੀ ਜਗ੍ਹਾ ਮੈਰਿਜ ਪੈਲਸਾਂ ਨੇ ਲੈ ਲਈ ਹੈ।
ਤੇ ਆਜੋ ਤੁਹਾਨੂੰ ਅੱਗੇ ਚੱਲ ਕੇ ਇੱਕ ਬਹੁਤ ਹੀ ਰਮਣੀਕ ਜਗ੍ਹਾ ਜੋ ਚੱਕ ਭਾਈ ਕੇ ਦੇ ਹਿੱਸੇ ਹੀ ਆ ਰਹੀ ਹੈ, ਲਗਭਗ ਹੋਰ ਕਿਸੇ ਪਿੰਡ ਵਿੱਚ ਇਹੋ ਜਿਹੀ ਸੋਹਣੀ ਰਮਣੀਕ ਜਗ੍ਹਾ ਨਹੀਂ ਬਣੀ ਹੋਈ। ਸਰਕਾਰੀ ਨਰਸਰੀ ਜੋ ਕਿ ਇਸ ਪਿੰਡ ਵਿੱਚ ਬਣੀ ਹੋਈ ਹੈ, ਪਿੰਡ ਦੇ ਬਿਲਕੁਲ ਲਾਗੇ ਹੈ। ਆਜੋ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। ਬਹੁਤ ਜ਼ਿਆਦਾ ਖੁੱਲ੍ਹੇ ਡੁੱਲੇ ਥਾਂ ਵਿੱਚ ਇਹ ਸਰਕਾਰੀ ਨਰਸਰੀ ਬਣੀ ਹੋਈ ਹੈ, ਜਿੱਥੇ ਅੰਦਰ ਜਾ ਕੇ ਤੁਹਾਨੂੰ ਭੁਲੇਖਾ ਪਊਗਾ ਕਿ ਆਪਾਂ ਇਹ ਕਿਸੇ ਹਿੱਲ ਸਟੇਸ਼ਨ ਤੇ ਪਹੁੰਚ ਗਏ। ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ। ਨੇਚਰ ਪਾਰਕ ਮਾਨਸਾ ਨਾਂ ਤੇ ਇਹ ਬਣੀ ਹੋਈ ਸਰਕਾਰੀ ਨਰਸਰੀ। ਆਜੋ ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਪੂਰਾ ਮਾਹੌਲ ਕਿਵੇਂ ਦਾ ਹੈ। ਬਹੁਤ ਸ਼ਾਂਤੀ ਹੈ ਬਈ ਇੱਥੇ, ਚਿੜੀਆਂ ਦੀ, ਜਾਨਵਰ ਨਿੱਕੇ ਨਿੱਕੇ ਜਾਨਵਰਾਂ ਦੀ ਚਿੜਚਿੜਾਹਟ ਸੁਣੂਗੀ ਤੁਹਾਨੂੰ, ਕੋਇਲਾਂ ਕੂਕਦੀਆਂ, ਪੰਛੀ ਚਹਿਚਹਾਉਂਦੇ ਨੇ ਅੰਦਰ। ਸ਼ਾਂਤੀ ਵਾਲਾ ਮਾਹੌਲ ਹੈ ਕੁੱਲ ਮਿਲਾ ਕੇ। ਤੁਸੀਂ ਆਪਦੇ ਬੱਚਿਆਂ ਨਾਲ, ਛੋਟੇ ਬੱਚਿਆਂ ਨਾਲ ਇੱਥੇ ਪਿਕਨਿਕ ਮਨਾਉਣ ਇੱਕ ਵਾਰੀ ਜ਼ਰੂਰ ਆਇਓ। ਖਾਣ ਪੀਣ ਦਾ ਸਮਾਨ ਤੁਹਾਨੂੰ ਆਪਣਾ ਲੈ ਕੇ ਆਉਣਾ ਪਊਗਾ, ਕਿਉਂਕਿ ਇੱਥੇ ਕੋਈ ਕੰਟੀਨ ਵਗੈਰਾ ਦਾ ਪ੍ਰਬੰਧ ਨਹੀਂ ਹੈਗਾ। ਇੱਥੇ ਬੈਠ ਕੇ ਦੋ ਚਾਰ ਘੰਟੇ ਲਾ ਕੇ ਖਾ ਪੀ ਕੇ ਜਾਓ, ਤੁਹਾਡੇ ਮਨ ਨੂੰ ਸ਼ਾਂਤੀ ਜ਼ਰੂਰ ਆਊਗੀ। ਤੇ ਇੱਕ ਗੱਲ ਬੇਨਤੀ, ਜੋ ਤੁਹਾਡੇ ਕੋਲੇ ਬਚਿਆ ਕੁਚਿਆ ਸਮਾਨ ਹੋਵੇਗਾ ਉਹਨੂੰ ਆਪਣੇ ਨਾਲ ਹੀ ਲੈ ਜਾਓ, ਇਸ ਜਗ੍ਹਾ ਤੇ ਕੂੜਾ ਕਰਕਟ ਸਿੱਟ ਕੇ ਨਾ ਜਾਇਓ, ਇਹ ਹੱਥ ਬੰਨ੍ਹ ਕੇ ਬੇਨਤੀ ਹੈ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਕਿ ਅਗਲੇ ਪਿੰਡ ਅਸੀਂ ਕਿਸ ਪਿੰਡ ਦੀ ਵੀਡੀਓ ਬਣਾਈਏ। ਕਮੈਂਟਾਂ ਦੇ ਵਿੱਚ ਜਿਸ ਪਿੰਡ ਬਾਰੇ ਜ਼ਿਆਦਾ ਕਮੈਂਟ ਹੋਣਗੇ, ਅਗਲੀ ਵੀਡੀਓ ਉਸ ਪਿੰਡ ਦੀ ਹੀ ਬਣਾਵਾਂਗੇ। ਤੁਹਾਡਾ ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਸਭ ਨੂੰ ਸਾਡੇ ਪੇਜ ਤੇ ਜੀ ਆਇਆਂ ਨੂੰ। ਧੰਨਵਾਦ ਜੀ ਸਭ ਦਾ।